ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਕੋਲੇ ਪਿਆ ਸੀ ਜੀ ਰਜਾਈ ਦਾ ਇਹ ਪੁਰਾਣਾ ਕਵਰ, ਕਿਉਂਕਿ ਅੱਜ ਕੱਲ੍ਹ ਆਪਾਂ ਸ਼ਨੀਲ ਦੇ ਕਵਰ ਚੜ੍ਹਾ ਲਿੱਤੇ ਸਾਰੇ। ਦੇਖੋ, ਇਹ ਆਪਣੇ ਕੋਲੇ ਹਰ ਇੱਕ ਦੇ ਘਰੇ ਪੁਰਾਣੇ ਰਿਵਾਜ ਦੇ ਐਸੀ ਪਏ ਨੇ, ਕਿਉਂਕਿ ਆਪਾਂ ਇਹਨਾਂ ਤੋਂ ਕੋਈ ਵੀ ਕੰਮ ਨਹੀਂ ਲੈਂਦੇ। ਅੱਜ ਆਪਾਂ ਤੁਹਾਨੂੰ ਇਸ ਤੋਂ 8-9 ਇਹੋ ਜਿਹੀਆਂ ਚੀਜ਼ਾਂ ਬਣਾ ਕੇ ਦਿਖਾਵਾਂਗੇ ਜੀ, ਜਿਹੜੀਆਂ ਕਿ ਆਪਣੀਆਂ ਹਰ ਇੱਕ ਕੰਮ ਆਉਣਗੀਆਂ ਤੇ ਰੂਟੀਨ 'ਚ ਹੀ ਕੰਮ ਆਉਣਗੀਆਂ। ਲਓ ਜੀ, ਸਭ ਤੋਂ ਪਹਿਲਾਂ ਮੈਂ ਨਾ ਇਹ ਉੱਪਰ ਜਿੱਥੇ ਜਿੱਪ ਲੱਗੀ ਹੋਈ ਸੀ, ਜਿੱਪ ਨੂੰ ਉਤਾਰਤਾ। ਜਿੱਪ ਵੀ ਆਪਣੇ ਕੰਮ ਆ ਜੂਗੀ ਬਾਅਦ 'ਚ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਆਪਾਂ ਇਹਦੀ ਕੀ ਚੀਜ਼ ਬਣਾ ਰਹੇ ਹਾਂਗੇ। ਦੇਖੋ, ਸਭ ਤੋਂ ਪਹਿਲਾਂ ਮੈਂ ਇਹਦਾ ਬਣਾ ਰਿਹਾ ਜੀ ਗੋਲ ਪਿੱਲੋ, ਜਿਹੜਾ ਕਿ ਆਪਾਂ ਦੇਖੋ ਗੋਲ ਆਪਾਂ ਅਕਸਰ ਦੀਵਾਨ ਵਗੈਰਾ ਤੇ ਰੱਖਦੇ ਹੁੰਦੇ ਆਂਗੇ। ਪਹਿਲਾਂ ਤਾਂ ਆਪਾਂ ਇਹ ਬਣਾਵਾਂਗੇ ਜੀ ਆਪਣਾ ਗੋਲ ਪਿੱਲੋ, ਤੇ ਉਸ ਤੋਂ ਬਾਅਦ ਉਹਦਾ ਕਵਰ ਵੀ ਬਣਾ ਕੇ ਦਿਖਾਵਾਂਗੇ। ਲਓ ਜੀ, ਇਹ ਮੈਂ ਨਾ 24 ਕੁ ਇੰਚੀ ਮਤਲਬ ਕਿ ਲੈਤਾ ਹੈਗਾ ਇਹਦੀ ਲੰਬਾਈ, ਤੇ 22 ਕੁ ਇੰਚ ਲੈਤੀ ਹੈ ਜੀ ਇਹਦੀ ਡਬਲ ਇਸ ਤਰ੍ਹਾਂ ਫੋਲਡ ਕਰਕੇ ਚੌੜਾਈ। ਇਹ ਕਿਉਂਕਿ ਇਹ ਡਬਲ ਹੈ, ਇਹ ਸਿੰਗਲ ਇਸ ਤਰ੍ਹਾਂ ਖੋਲ੍ਹ ਕੇ ਆਪਾਂ ਇਸ ਤਰ੍ਹਾਂ ਕਰ ਲਿਆ। ਇਸ ਤਰ੍ਹਾਂ ਦੇਖੋ ਇਹ ਡਬਲ ਹੋ ਜਾਊਗਾ। ਇਹ ਬਿਲਕੁਲ ਹੀ ਬਣਾਉਣਾ ਸੌਖਾ ਹੈ ਜੀ। ਜਿਵੇਂ ਬੱਚੇ ਅੱਜ ਕੱਲ੍ਹ ਦੇਖੋ ਦੂਜੇ ਆਪਾਂ ਸਿਰਹਾਣੇ ਬੈੱਡਾਂ ਤੇ ਰੱਖਦੇ ਹਾਂ, ਪਿੱਛੇ ਬੈਕ ਥੱਲੇ ਲਾ ਲਾ ਕੇ ਨਾ ਸਾਰੇ ਮਤਲਬ ਕਿ ਉਹਦੀ ਫੈਬਰਿਕ ਤੋੜ ਦਿੰਦੇ ਨੇਗੇ, ਤੇ ਇਹ ਗੋਲ ਜਿਹਾ ਵਧੀਆ ਰਹਿੰਦਾ ਤੇ ਬੱਚੇ ਕਿਵੇਂ ਮਰਜ਼ੀ ਵਰਤਦੇ ਰਹਿਣਗੇ। ਦੇਖੋ, ਢੂਈ ਆਪਾਂ ਲਾ ਕੇ ਬਹਿੰਦੇ ਹਾਂ ਬੈੱਡ ਤੇ ਤਾਂ ਵੀ ਆਪਾਂ ਨੂੰ ਇਹ ਵਧੀਆ ਰਹਿੰਦਾ ਹੈਗਾ, ਗੋਲ ਸਿਰਹਾਣਾ ਹੁੰਦਾ ਜਿਹੜਾ ਕਿ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਥੋੜ੍ਹਾ ਉਹਨੂੰ ਫੋਲਡ ਕੀਤਾ। ਫੋਲਡ ਕਰਨ ਤੋਂ ਬਾਅਦ ਦੇਖੋ ਉਹਦੇ ਵਿੱਚ ਇਸ ਤਰ੍ਹਾਂ ਇੱਕ ਡੋਰੀਆਂ ਬਣਾ ਕੇ ਪਾ ਤੀਆਂ ਦੋਨੇ ਸਾਈਡਾਂ ਤੇ। ਦੋਨੇ ਸਾਈਡਾਂ ਤੇ ਦੇਖੋ, ਇੱਕ ਸਾਈਡ ਤੇ ਆਪਾਂ ਇਹਨੂੰ ਟਾਈਟ ਕਰ ਦਿੰਦੇ ਹਾਂ। ਟਾਈਟ ਕਰਕੇ ਜਿਹੜੀ ਵੀ ਡੋਰੀ ਇਹਦੇ ਵਿੱਚ ਲਟਕਦੀ ਆ, ਉਹ ਇਹਦੇ ਵਿੱਚ ਹੀ ਅੰਦਰ ਫੋਲਡ ਹੋ ਜੂ। ਦੂਜੀ ਸਾਈਡ ਦੇ ਵਿੱਚ ਆਪਾਂ ਕੋਈ ਵੀ ਦੇਖੋ ਆਪਣੇ ਕੋਲੇ ਜਿਵੇਂ ਮਤਲਬ ਕਿ ਪੁਰਾਣੀ ਰੂੰ ਵਗੈਰਾ ਪਈ ਹੁੰਦੀ ਹੈ ਜਾਂ ਕੋਈ ਫੈਬਰ ਪਈ ਹੋਵੇ ਜਾਂ ਪੁਰਾਣੇ ਵੇਸਟ ਕੱਪੜੇ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਆਂਗੇ, ਜਿਵੇਂ ਕੋਈ ਚੁੰਨੀਆਂ ਵਗੈਰਾ। ਨਾਲੇ ਦੇਖੋ ਹਲਕੀਆਂ ਹੁੰਦੀਆਂ ਨੇ, ਨਾਲੇ ਆਪਣੇ ਕੰਮ ਆ ਜਾਣਗੀਆਂ। ਲਓ ਜੀ, ਮੇਰੇ ਕੋਲੇ ਪਈ ਸੀ ਥੋੜ੍ਹੀ ਜਿਹੀ ਇਹ ਪੁਰਾਣੀ ਰੂੰ ਤੇ ਆਪਾਂ ਉਹ ਇਹਦੇ ਵਿੱਚ ਪਾ ਕੇ ਆਪਾਂ ਦੇਖੋ ਲਓ ਜੀ, ਇਹ ਆਪਣਾ ਬਣ ਗਿਆ ਜੀ ਗੋਲ ਸਿਰਹਾਣਾ। ਦੇਖੋ, ਇਸ ਤਰ੍ਹਾਂ ਹੀ ਬਣ ਗਿਆ। ਹੱਥ ਦੀ ਮਦਦ ਨਾਲ ਆਪਾਂ ਰੂੰ ਨੂੰ ਥੋੜ੍ਹਾ ਜਿਹਾ ਇਹਨੂੰ ਸੈਟਿੰਗ ਕਰ ਦਾਂਗੇ ਇਸ ਤਰ੍ਹਾਂ, ਇੱਕੋ ਜਿੱਕਾ ਜਿਹਾ ਇਹ ਹੋ ਜਾਊਗਾ। ਉਸ ਤੋਂ ਬਾਅਦ ਮੈਂ ਇਸ ਨੂੰ ਇਹਦਾ ਕਵਰ ਬਣਾ ਕੇ ਦਿਖਾਉਂਦੇ ਆ। ਦੇਖੋ, ਜਿਹੜਾ ਕਿ ਬਹੁਤ ਹੀ ਵਧੀਆ ਆਪਣਾ ਇਹ ਸਿਰਹਾਣਾ ਬਣੂਗਾ। ਤੇ ਇਸੇ ਤਰ੍ਹਾਂ ਆਪਾਂ ਜਿੰਨਾ ਸੀਗਾ ਆਪਣੇ ਕੋਲ ਇਹ ਕੱਪੜਾ 24 ਤੇ 22 ਦਾ, ਉਸ ਹਿਸਾਬ ਨਾਲ ਆਪਾਂ ਇਹ ਲੈ ਲਿਆ। ਇੱਕ ਵਾਰ ਆਪਾਂ ਤੁਹਾਨੂੰ ਮਿਣਤੀ ਕਰਕੇ ਦਿਖਾ ਦਿੰਦੇ ਹਾਂ। ਦੇਖੋ, 24 ਇੰਚ ਇਹ ਚੌੜਾ ਸੀ ਤੇ 22 ਇੰਚ ਇਹ ਲੰਬਾ ਸੀਗਾ ਇਸੇ ਤਰ੍ਹਾਂ। ਲਓ ਜੀ, ਇਸ ਤੋਂ ਬਾਅਦ ਦੇਖੋ ਇਹ ਦੋ ਪੀਸ ਨੇ, ਮੈਂ ਇਹਦੇ ਵਿੱਚ ਪਾਉਂਗੀ ਥੋੜ੍ਹੀ ਜਿਹੀ ਫੈਬਰ, ਕਿਉਂਕਿ ਮੈਨੂੰ ਥੋੜ੍ਹੀ ਜਿਹੀ ਨਾ ਇਹ ਫੈਬਰ ਵਾਲਾ ਜ਼ਿਆਦਾ ਵਧੀਆ ਲੱਗਦਾ। ਮੇਰੇ ਕੋਲੇ ਫੈਬਰ ਪਈ ਸੀ, ਤੁਹਾਡੇ ਕੋਲੇ ਨਹੀਂ ਹੈਗੀ, ਤੁਸੀਂ ਵੈਸੇ ਵੀ ਇਕੱਲਾ ਬਿਨਾਂ ਫੈਬਰ ਤੋਂ ਇਹ ਬਣਾ ਸਕਦੇ ਹੋਗੇ। ਦੇਖੋ, ਲਓ ਜੀ, ਇਸੇ ਤਰ੍ਹਾਂ ਆਪਾਂ ਫੈਬਰ ਦਾ ਪੀਸ ਸੀਗਾ ਉਹ ਵੀ ਕੱਟ ਲਿਆ ਤੇ ਉਸ ਤੋਂ ਬਾਅਦ ਉੱਪਰ ਆਪਾਂ ਇਹ ਲਗਾ ਦਾਂਗੇ। ਇੱਕ ਨੀਚੇ ਪੀਸ ਹੋ ਗਿਆ, ਵਿਚਾਲੇ ਫੈਬਰ ਹੋ ਗਈ ਤੇ ਉੱਪਰ ਹੋ ਗਿਆ ਜੀ ਆਪਣਾ ਦੂਸਰਾ ਸਿੰਗਲ ਪੀਸ। ਤੇ ਸੂਈ ਦੀ ਮਦਦ ਨਾਲ ਆਪਾਂ ਇਹਨੂੰ ਖੜ੍ਹਾ ਦਾਂਗੇ। ਦੇਖੋ, ਪੰਜ ਸੱਤ ਆਪਾਂ ਸੂਈਆਂ ਜਿਵੇਂ ਲੈ ਲਈਏ, ਸੂਈ ਦੀ ਮਦਦ ਨਾਲ ਆਪਾਂ ਦੋ ਤਿੰਨ ਥਾਂ ਤੇ ਖੜ੍ਹਾ ਦਾਂਗੇ। ਇਹਦੇ ਵਿੱਚ ਫੈਬਰ ਪਾਈ ਹੋਈ ਹੈ, ਇਸ ਕਰਕੇ ਆਪਾਂ ਨੂੰ ਇਹਦੇ ਵਿਚਾਲੇ ਵੀ ਥੋੜ੍ਹੀਆਂ ਸੀਣਾਂ ਲਾਉਣੀਆਂ ਪੈਣਗੀਆਂ, ਥੋੜ੍ਹੇ ਜਿਹੇ ਜਿਵੇਂ ਚੈੱਕ ਬਣਾਉਣਾ ਹੁੰਦਾ, ਆਪਾਂ ਬਾਕਸ ਬਣਾਵਾਂਗੇ ਇਸੇ ਤਰ੍ਹਾਂ। ਸਭ ਤੋਂ ਪਹਿਲਾਂ ਮੈਂ ਇਹਦਾ ਦੇਖੋ ਇਸ ਤਰ੍ਹਾਂ ਸੈਂਟਰ ਲੈ ਲਿਆ, ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰਕੇ ਫਿਰ ਫੋਲਡ ਕੀਤਾ, ਫਿਰ ਇਹਦਾ ਸੈਂਟਰ ਆ ਗਿਆ ਜੀ ਖੁੰਝੇ 'ਚ। ਖੁੰਝੇ 'ਚ ਮੈਂ ਥੋੜ੍ਹਾ ਜਿਹਾ ਇਹਦਾ ਆਪਾਂ ਡਿਜ਼ਾਈਨ ਬਣਾਵਾਂਗੇ ਤਾਂ ਜੋ ਆਪਣਾ ਇਹ ਥੋੜ੍ਹਾ ਜਿਹਾ ਫੈਂਸੀ ਬਣ ਜੇ। ਲਓ ਜੀ, ਮੇਰੇ ਕੋਲ ਪਿਆ ਸੀ ਇੱਕ ਵੈਲਵਟ ਦਾ ਇਹ ਛੋਟਾ ਜਿਹਾ ਪੀਸ ਤੇ ਮੈਂ ਉਹ ਵਿਚਾਲੇ ਇਹ ਲਾਤਾ, ਇੱਕ ਸੂਈ ਦੀ ਮਦਦ ਨਾਲ ਆਪਾਂ ਇਹ ਖੜ੍ਹਾਤਾ। ਤੇ ਉਸ ਤੋਂ ਬਾਅਦ ਆਪਾਂ ਕੋਈ ਵੀ ਦੇਖੋ ਲੈਸ ਆਪਣੇ ਕੋਲੇ ਪਈ ਹੁੰਦੀ ਹੈ, ਆਪਾਂ ਇਹਦੇ ਉੱਤੇ ਐਂ ਲਗਾ ਸਕਦੇ ਹਾਂ। ਲਓ ਜੀ, ਲੈਸ ਲਗਾਉਣ ਤੋਂ ਬਾਅਦ ਮੈਂ ਥੋੜ੍ਹੇ ਜਿਹੇ ਸੀਣਾਂ ਵੀ ਲਗਾਤੀਆਂ ਸੀ। ਹੁਣ ਮੇਰੇ ਕੋਲੇ ਪਈ ਸੀ ਇਹ ਪਰਦਿਆਂ ਵਾਲੀ ਲੈਸ। ਦੇਖੋ, ਇਹ ਪਰਦਿਆਂ ਤੇ ਅਕਸਰ ਲੱਗੀ ਹੁੰਦੀ, ਜਦੋਂ ਆਪਾਂ ਰੈਡੀਮੇਡ ਬਾਜ਼ਾਰ ਚੋਂ ਪਰਦੇ ਖਰੀਦ ਕੇ ਲਿਆਉਂਦੇ ਹਾਂ ਨਾ, ਬਣੇ ਬਣਾਏ ਫੈਂਸੀ ਪਰਦੇ, ਉਹਨਾਂ ਤੇ ਲੈਸ ਲੱਗੀ ਹੁੰਦੀ ਹੈ। ਆਪਣੇ ਕੋਲ ਇਹ ਪਈ ਸੀ, ਸਾਈਡਾਂ ਤੇ ਮੈਂ ਇਹ ਲਗਾਤੀ ਇਸ ਤਰ੍ਹਾਂ। ਦੇਖੋ, 5-5 ਕੁ ਇੰਚ ਦਾ ਨਿਸ਼ਾਨ ਲਾ ਕੇ, 6-6 ਦਾ ਸਾਈਡਾਂ ਤੇ, ਤੇ ਉਸ ਤੋਂ ਬਾਅਦ ਆਪਾਂ ਇਹ ਧਰ ਲਈ ਜੀ। ਲਓ ਜੀ, ਇਹ ਧਰਨ ਤੋਂ ਬਾਅਦ ਦੇਖੋ ਮੈਂ 2-3 ਇੰਚ ਦੀ ਇੱਕ ਪੱਟੀ ਲੈਤੀ ਇਹਦੇ ਬਰੋਬਰ ਦੀ। ਉਸ ਤੋਂ ਬਾਅਦ ਉਹਦੇ ਸਾਈਡਾਂ ਨੂੰ ਫੋਲਡ ਕਰਕੇ ਬਰੀਕ, ਤਾਂ ਜੋ ਆਪਾਂ ਇਹ ਨਾਲਾ ਪਾਉਣ ਵਾਸਤੇ ਲਾ ਰਹੇ ਹਾਂਗੇ। ਉਸ ਤੋਂ ਬਾਅਦ ਦੇਖੋ ਇੱਕ ਸਾਈਡ ਤੇ ਧਰ ਕੇ ਦੂਜੀ ਸਾਈਡ ਤੇ ਪਲਟਾ ਕੇ ਇਹਨੂੰ ਫੋਲਡ ਕਰਕੇ ਆਪਾਂ ਦੋਨੇ ਸਾਈਡਾਂ ਤੇ ਲਗਾ ਦਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਡੋਰੀਆਂ, ਜਿਵੇਂ ਕਿ ਪਹਿਲਾਂ ਵਾਲੇ ਸਿਰਹਾਣੇ 'ਚ ਪਾਈਆਂ ਸੀ। ਲਓ ਜੀ, ਇਹ ਬਣ ਕੇ ਤਿਆਰ ਹੋ ਗਈਆਂ। ਇਸੇ ਤਰ੍ਹਾਂ ਇਹਦੇ ਵਿੱਚ ਆਪਾਂ ਇਹ ਡੋਰੀਆਂ ਪਾਤੀਆਂ। ਡੋਰੀਆਂ ਪਾਉਣ ਤੋਂ ਬਾਅਦ ਜਿਹੜਾ ਇਹ ਸਿਰਹਾਣਾ ਬਣਾਇਆ ਸੀਗਾ, ਆਪਾਂ ਇਹਦੇ ਵਿੱਚ ਇਸ ਤਰ੍ਹਾਂ ਫਿੱਟ ਕਰਕੇ ਤੇ ਦੇਖੋ ਜੀ, ਇਹ ਆਪਣਾ ਕਿੰਨਾ ਸੋਹਣਾ ਗੋਲ ਸਿਰਹਾਣਾ ਬਣ ਕੇ ਤਿਆਰ ਹੋ ਗਿਆ। ਦੇਖੋ, ਆਪਾਂ ਇਹਨੂੰ ਬੈੱਡ ਤੇ ਵੀ ਰੱਖ ਸਕਦੇ ਹਾਂ, ਦੀਵਾਨ ਤੇ ਵੀ ਰੱਖ ਸਕਦੇ ਹਾਂ, ਕਿਵੇਂ ਮਰਜ਼ੀ ਆਪਾਂ ਇਹਨੂੰ ਵਰਤ ਸਕਦੇ ਹਾਂ ਜੀ। ਲਓ ਜੀ, ਦੂਜਾ ਆਪਾਂ ਤੁਹਾਡੇ ਨਾਲ ਬਣਾ ਰਹੇ ਹਾਂ ਜੀ ਕਿ ਆਪਣੀ ਇਹ ਵਾਲੀ ਚੀਜ਼। ਦੇਖੋ, ਕੋਈ ਵੀ ਆਪਾਂ ਜਿੱਡਾ ਵੀ ਸਾਈਜ਼ ਬਣਾਉਣਾ ਹੁੰਦਾ, ਉਸ ਹਿਸਾਬ ਨਾਲ ਆਪਾਂ ਕੋਈ ਵੀ ਲੈ ਕੇ ਨਿਸ਼ਾਨ ਲਾ ਲਿਆ। ਇਸੇ ਤਰ੍ਹਾਂ ਜਿਵੇਂ ਮੇਰੇ ਕੋਲ ਇਹ ਗੋਲ ਕਾਫੀ ਚਿਰਮਚੀ ਪਈ ਸੀ, ਮੈਂ ਉਹਦੇ ਹਿਸਾਬ ਨਾਲ ਬਣਾ ਰਹੀ ਹਾਂ ਇਹ ਵੱਡਾ ਕੁਸ਼ਨ। ਦੇਖੋ, ਇਸੇ ਤਰ੍ਹਾਂ ਆਪਾਂ ਇਹਦਾ ਕੁਸ਼ਨ ਬਣਾ ਕੇ ਦਿਖਾਵਾਂਗੇ ਜੀ। ਸਾਰੀਆਂ ਚੀਜ਼ਾਂ ਤੁਹਾਡੇ ਬਹੁਤ ਕੰਮ ਆਉਣਗੀਆਂ। ਜਿਹੜੀ ਚੀਜ਼ ਤੁਹਾਨੂੰ ਜ਼ਿਆਦਾ ਵਧੀਆ ਲੱਗੀ, ਮੈਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਇਸੇ ਤਰ੍ਹਾਂ ਆਪਾਂ ਥੋੜ੍ਹੀ ਜਿਹੀ ਥਾਂ ਛੱਡ ਲਈ, ਬਾਕੀ ਸਾਰੇ ਕਿਤੇ ਸੀਨ ਲਗਾ ਕੇ ਆਪਾਂ ਇਹਦੇ ਵਿੱਚ ਪਾਤੀ ਜੀ, ਇਹ ਰੂੰ ਬਚੀ ਹੋਈ ਸੀ ਥੋੜ੍ਹੇ ਕੋਲ, ਉਹ ਇਹਦੇ ਵਿੱਚ ਪਾਤੀ। ਇਸ ਸਾਈਡ ਤੋਂ ਆਪਾਂ ਸੂਈ ਧਾਗੇ ਦੇ ਨਾਲ ਇਹਨੂੰ ਸੀ ਦਾਂਗੇ। ਦੇਖੋ, ਸੂਈ ਧਾਗੇ ਨੂੰ ਸੀ ਕੇ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਇੱਕ ਸੈਂਟਰ ਲੈ ਲੈਣਾ। ਇਹਦਾ ਸੈਂਟਰ ਦੇ ਵਿੱਚ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਦੇਣੇ ਆ, ਦੇਖੋ ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਇਹਦੇ ਵਿੱਚ ਤੇ ਇਸ ਤੋਂ ਬਾਅਦ ਇੱਧਰ। ਇਸੇ ਤਰ੍ਹਾਂ ਆਪਾਂ ਦੇਖੋ ਸੂਈ ਪੱਕਾ ਧਾਗਾ ਲੈ ਲੈਣਾ ਰੀਲ ਦਾ ਕੋਈ ਵੀ, ਸੈਂਟਰ ਦੇ ਵਿੱਚ ਆਪਾਂ ਸੂਈ ਨੂੰ ਇਸ ਤਰ੍ਹਾਂ ਕੱਢ ਕੇ ਤੇ ਆਪਾਂ ਇਹਦੇ ਉੱਤੇ ਦੇਖੋ ਡਿਜ਼ਾਈਨ ਜਿਹਾ ਬਣ ਜਾਊਗਾ ਕੋਈ ਵੀ। ਦੇਖੋ, ਜੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖਣਾ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਵੀ ਰੱਖ ਸਕਦੇ ਹਾਂ, ਨਹੀਂ ਇਹਦੇ ਉੱਤੇ ਕੋਈ ਫੈਂਸੀ ਕਵਰ ਚੜ੍ਹਾ ਕੇ ਆਪਾਂ ਉਹ ਕਵਰ ਤੇ ਇਹ ਡਿਜ਼ਾਈਨ ਪਾ ਸਕਦੇ ਹਾਂ। ਮੈਂ ਦੇਖੋ ਇਹਦੇ ਉੱਤੇ ਹੀ ਪਾ ਰਹੀ ਹਾਂ, ਤੁਹਾਨੂੰ ਪਾ ਕੇ ਦਿਖਾ ਰਹੀ ਹਾਂਗੀ। ਤੁਸੀਂ ਦੇਖੋ ਚਾਹੋ ਤਾਂ ਕਿਵੇਂ ਮਰਜ਼ੀ ਤਿਆਰ ਕਰ ਸਕਦੇ ਹੋ ਜੀ। ਇਸੇ ਤਰ੍ਹਾਂ ਦੇਖੋ ਆਪਾਂ ਧਾਗੇ ਨੂੰ ਇਸ ਤਰ੍ਹਾਂ ਹੀ ਫੋਲਡ ਕਰਕੇ ਥੋੜ੍ਹਾ ਥੋੜ੍ਹਾ ਹਲਕੇ ਧਾਗੇ ਨਾਲ, ਹੱਥਾਂ ਨਾਲ ਧਾਗਾ ਖਿੱਚਿਆ, ਖਿੱਚ ਕੇ ਆਪਾਂ ਥੋੜ੍ਹਾ ਜਿਹਾ ਇਹ ਡਿਜ਼ਾਈਨ ਕੀਤਾ। ਉਸ ਤੋਂ ਬਾਅਦ ਦੇਖੋ ਮੇਰੇ ਲਈ ਇੱਕ ਪਿਆ ਸੀ ਜੀ ਫੈਂਸੀ ਬਟਨ, ਆਪਾਂ ਸੈਂਟਰ ਦੇ ਵਿੱਚ ਇੱਕ ਬਟਨ ਲਾ ਕੇ ਇਹਨੂੰ ਥੋੜ੍ਹਾ ਜਿਹਾ ਸਟਾਈਲਿਸ਼ ਲੁੱਕ ਦਿੱਤੀ। ਲਓ ਜੀ, ਇਹ ਆਪਾਂ ਦੇਖੋ ਜਿਵੇਂ ਬੱਚੇ ਪੜ੍ਹਦੇ ਰਹਿੰਦੇ ਆ, ਆਪਾਂ ਗੋਡਿਆਂ ਤੇ ਰੱਖ ਕੇ ਉੱਤੇ ਕਿਤਾਬਾਂ ਰੱਖ ਕੇ ਪੜ੍ਹਦੇ ਨੇਗੇ ਜਾਂ ਮੋਬਾਇਲ ਮੂਬਲ ਦੇਖਣ ਲੱਗ ਜਾਂਦੇ ਆ ਜਾਂ ਕੁਛ ਵੀ। ਆਪਾਂ ਦੇਖੋ ਇਹਨੂੰ ਇਸ ਤਰ੍ਹਾਂ ਬੈੱਡਾਂ ਤੇ ਰੱਖ ਸਕਦੇ ਹਾਂ, ਆਪਣਾ ਸੋਫਿਆਂ ਤੇ ਰੱਖ ਸਕਦੇ ਹਾਂ। ਇਹ ਵੀ ਆਪਣਾ ਕੁਸ਼ਨ ਇੱਕ ਵਧੀਆ ਬਣ ਕੇ ਤਿਆਰ ਹੋ ਗਿਆ। ਲਓ ਜੀ, ਦੇਖੋ ਤੁਸੀਂ। ਲਓ ਜੀ, ਜਿਹੜਾ ਕੱਪੜਾ ਆਪਣੇ ਕੋਲੇ ਬਚਿਆ ਪਿਆ ਸੀ, ਉਹਦਾ ਆਪਾਂ ਤੁਹਾਨੂੰ ਬਣਾ ਰਹੇ ਹਾਂ ਜੀ। ਇਹ ਇੱਕ ਇਹੋ ਜਿਹੀ ਚੀਜ਼ ਬਣਾ ਕੇ ਦਿਖਾਉਂਦੇ ਹਾਂ ਜੀ, ਜਿਹੜੀ ਕਿ ਇਹ ਵੀ ਤੁਹਾਡੇ ਬਹੁਤ ਹੀ ਕੰਮ ਆਊਗੀ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਨਿਸ਼ਾਨ ਲਾ ਕੇ ਇਸੇ ਤਰ੍ਹਾਂ ਆਪਾਂ ਕੱਟ ਲਿਆ। ਕੱਟਣ ਤੋਂ ਬਾਅਦ ਇਹਨੂੰ ਆਪਾਂ ਫੋਲਡ ਕੀਤਾ। ਆਪਣੇ ਕੋਲੇ ਪਈ ਸੀ ਜੀ ਇੱਕ ਪੁਰਾਣੀ ਲੈਸ, ਮੂਹਰੋਂ ਆਪਾਂ ਫੋਲਡ ਕਰਕੇ ਉਸ ਤੋਂ ਬਾਅਦ ਇਹ ਲੈਸ ਲਾਵਾਂਗੇ। ਇਹ ਆਪਣੇ ਕੋਲੇ ਬਣ ਗਿਆ ਜੀ ਹੈੱਡ ਟਾਵਲ। ਜਦੋਂ ਵੀ ਆਪਾਂ ਕੋਈ ਡਾਈ ਵਗੈਰਾ ਲਾਉਂਦੇ ਹਾਂ ਜਾਂ ਸਿਰ ਧੋ ਕੇ ਹਟਦੇ ਹਾਂ, ਦੇਖੋ ਅਕਸਰ ਆਪਣੇ ਡਾਈ ਲੱਗੀ ਹੁੰਦੀ ਹੈ ਤਾਂ ਤੌਲੀਏ ਦੂਜੇ ਖਰਾਬ ਹੋ ਜਾਂਦੇ ਆ। ਆਪਾਂ ਇੱਕ ਸਪੈਸ਼ਲੀ ਇਸ ਤਰ੍ਹਾਂ ਬਣਾ ਕੇ ਰੱਖ ਲਈਏ। ਇਹ ਆਪਣਾ ਸਿਰ ਤੇ ਕਿਵੇਂ ਮਰਜ਼ੀ ਦੇਖੋ ਆਪਾਂ ਬੰਨ੍ਹ ਕੇ ਕਿਵੇਂ ਮਰਜ਼ੀ ਫਿਰਦੇ ਰਹੀ। ਜਿਹੜਾ ਇਹ ਕੱਪੜਾ ਹੈਗਾ, ਇਹ ਬਹੁਤ ਹੀ ਵਧੀਆ, ਪਾਣੀ ਨੂੰ ਬਹੁਤ ਜਲਦੀ ਸੋਕਦਾ। ਤੇ ਇਸ ਤਰ੍ਹਾਂ ਮੈਂ ਇੱਕ ਇਹਦਾ ਇਹ ਬਣਾਇਆ ਜੀ। ਤੇ ਹੁਣ ਇਹ ਚਾਹੋ ਤਾਂ ਤੁਸੀਂ ਪੁਰਾਣੇ ਕੋਈ ਟਾਵਲ ਦਾ ਵੀ ਬਣਾ ਸਕਦੇ ਹੋ। ਦੇਖੋ, ਇਹ ਆਪਣੀ ਸਪੈਸ਼ਲੀ ਮੈਂ ਤੁਹਾਨੂੰ ਬੰਨ੍ਹ ਕੇ ਵੀ ਦਿਖਾਉਂਗੀ, ਵਰਤ ਕੇ ਦਿਖਾਉਂਗੀ। ਲਓ ਜੀ, ਇਸੇ ਤਰ੍ਹਾਂ ਆਪਾਂ ਇੱਕ ਹੋਰ ਪੀਸ ਲੈਤਾ ਹੈਗਾ। ਦੇਖੋ, ਇਹ ਆਪਾਂ ਬਣਾ ਰਹੇ ਹਾਂ ਜੀ ਇੱਕ ਬੱਚੇ ਦਾ ਬਿਸਤਰਾ। ਦੇਖੋ, ਇਹ ਵੀ ਨਾ ਜਿਵੇਂ ਆਪਾਂ ਛੋਟੇ ਬੱਚੇ ਆਪਣੇ ਘਰਾਂ ਦੇ ਵਿੱਚ ਹੁੰਦੇ ਨੇ, ਆਪਾਂ ਬੱਚੇ ਨੂੰ ਜਿਵੇਂ ਇਹ ਗਰਮ ਹੈ ਦੇਖੋ ਕੱਪੜਾ, ਆਪਾਂ ਬੱਚੇ ਨੂੰ ਕਿਵੇਂ ਮਰਜ਼ੀ ਇਹਦੇ ਵਿੱਚ ਲਪੇਟ ਕੇ ਜਾਂ ਆਪਾਂ ਇਹ ਉੱਤੇ ਦੇ ਸਕਦੇ ਆਂਗੇ, ਜਿਵੇਂ ਘੱਟ ਠੰਡ ਹੁੰਦੀ ਹੈ ਹਨਾ, ਉਹਦੇ ਵਾਸਤੇ। ਜਿਵੇਂ ਇਹ ਆਪਾਂ ਸਾਈਡ ਤੇ ਇੱਕ ਕੈਪ ਦੀ ਤਰ੍ਹਾਂ ਲਗਾਵਾਂਗੇ। ਇਹਨੂੰ ਮੈਂ ਤਿਰਛਾ ਕੱਟ ਲੈਂਦੀ ਹਾਂ। ਤਿਰਛਾ ਕੱਟਣ ਤੋਂ ਬਾਅਦ ਦੇਖੋ, ਮੈਂ ਇਹਨੂੰ ਤਿੰਨੋਂ ਪਾਸੇ ਸੀਨ ਲਾ ਕੇ ਨਾ ਇੱਕ ਪਾਸੋਂ ਪਲਟਾ ਕੇ ਇਹਨੂੰ ਸਿੱਧਾ ਕਰ ਲਿਆ ਇਸ ਤਰ੍ਹਾਂ। ਸਭ ਤੋਂ ਪਹਿਲਾਂ ਮੈਂ ਦੋ ਪੀਸਾਂ ਨੂੰ ਇਸ ਤਰ੍ਹਾਂ ਸੀਨ ਲਾਈ, ਉਸ ਤੋਂ ਬਾਅਦ ਆਪਾਂ ਪਲਟਾ ਕੇ ਚਾਰੋਂ ਪਾਸੇ ਸੀਨ ਲਾ ਕੇ ਫਿਰ ਇੱਕ ਸਾਈਡ ਤੋਂ ਸਿੱਧਾ ਕਰ ਲਿਆ। ਉਸ ਤੋਂ ਬਾਅਦ ਦੇਖੋ ਜੀ, ਮੈਂ ਚਾਰੋਂ ਪਾਸੇ ਇਹਦੇ ਇਸ ਤਰ੍ਹਾਂ ਸੀਨਾਂ ਲਾਤੀਆਂ। ਇਹ ਮੈਂ ਤੁਹਾਨੂੰ ਇੱਕ ਵੈਸੇ ਆਈਡੀਆ ਦਿੰਨੀ ਆ। ਇਸੇ ਤਰ੍ਹਾਂ ਦੇਖੋ ਆਪਾਂ ਛੋਟੇ ਬੱਚੇ ਨੂੰ ਕਿਵੇਂ ਮਰਜ਼ੀ ਲਪੇਟ ਸਕਦੇ ਹਾਂ ਜੀ। ਲਓ ਜੀ, ਇਸੇ ਤਰ੍ਹਾਂ ਆਪਾਂ ਇੱਕ ਤੁਹਾਨੂੰ ਹੋਰ ਚੀਜ਼ ਬਣਾ ਕੇ ਦਿਖਾਉਂਦੇ ਹਾਂ ਜੀ। ਹਰ ਇੱਕ ਚੀਜ਼ ਤੁਹਾਡੇ ਬਹੁਤ ਹੀ ਕੰਮ ਆਊਗੀ। ਇਹ ਆਪਾਂ ਬਣਾ ਰਹੇ ਹਾਂ ਜੀ ਰਸੋਈ ਵਾਸਤੇ। ਦੇਖੋ, ਰਸੋਈ ਵਾਸਤੇ ਜਿਵੇਂ ਆਪਣੇ ਕੋਲੇ ਵੇਸਟ ਕੱਪੜੇ ਪਏ ਹੁੰਦੇ ਆ, ਕੋਈ ਵੀ ਚਾਹੇ ਦੁਪੱਟੇ ਪਏ ਹੋਣ ਜਾਂ ਕੱਪੜਿਆਂ ਦੀਆਂ ਕਟਿੰਗਾਂ ਪਈਆਂ ਹੋਣ, ਉਹ ਆਪਾਂ ਇਹਦੇ ਇਸ ਤਰ੍ਹਾਂ ਖਿਲਾਰ ਲਾਂਗੇ ਸਾਰੇ ਪੀਸ ਤੇ। ਦੇਖੋ, ਇਹਨੂੰ ਆਪਾਂ ਜਿਵੇਂ ਆਪਣਾ ਭਾਂਡਿਆਂ ਵਾਲਾ ਟੋਕਰਾ ਹੁੰਦਾ, ਉਹਦੇ ਵਾਸਤੇ, ਜਿਵੇਂ ਦੇਖੋ ਭਾਂਡੇ ਜਦੋਂ ਆਪਾਂ ਧੋ ਕੇ ਰੱਖਦੇ ਹਾਂ, ਭਾਂਡੇ ਨੁਚੜਦੇ ਰਹਿੰਦੇ ਨੇ ਸਾਰੇ ਕਿਤੇ, ਸਲੈਫ ਆਪਣੀ ਗਿੱਲੀ ਹੋ ਜਾਂਦੀ ਹੈ। ਇਹ ਦੇਖੋ ਪਾਣੀ ਨੂੰ ਬਹੁਤ ਜਲਦੀ ਸੋਖ ਲੈਂਦਾ ਇਹ ਜਿਹੜਾ ਕੱਪੜਾ ਹੁੰਦਾ ਹੈਗਾ। ਤੇ ਇਸ ਤਰ੍ਹਾਂ ਆਪਾਂ ਉਹਦੇ ਉੱਤੇ ਵੀ ਧਰ ਸਕਦੇ ਹਾਂ। ਜਿਵੇਂ ਆਪਾਂ ਦੇਖੋ ਖਾਣਾ ਬਣਾਉਂਦੇ ਹਾਂ ਤਾਂ ਆਪਣੇ ਬਾਰ-ਬਾਰ ਦੇਖੋ ਆਟਾ ਖਿੱਲਰਦਾ ਰਹਿੰਦਾ ਹੈਗਾ, ਤਾਂ ਆਪਾਂ ਇਹ ਉੱਥੇ ਵੀ ਵਰਤ ਸਕਦੇ ਹਾਂ। ਦੇਖੋ, ਚਕਲਾ ਵੇਲਣਾ ਆਪਾਂ ਇਹਦੇ ਉੱਤੇ ਧਰ ਕੇ ਰੋਟੀ ਕਿਵੇਂ ਮਰਜ਼ੀ ਬਣਾ ਸਕਦੇ ਹਾਂ ਜੀ। ਬਾਰ-ਬਾਰ ਆਪਾਂ ਨੂੰ ਸਲੈਫ ਜਿਹੜੀ ਹੈ ਬਾਰ-ਬਾਰ ਸਾਫ਼ ਕਰਨ ਦੀ ਲੋੜ ਨਹੀਂ ਪੈਂਦੀ। ਜਿਵੇਂ ਵੀ ਮਰਜ਼ੀ ਦੇਖੋ ਆਪਾਂ ਇਹਨੂੰ ਵਰਤ ਸਕਦੇ ਹਾਂ, ਆਪਾਂ ਇਹਨੂੰ ਪੈਦਾਨ ਦੀ ਤਰ੍ਹਾਂ ਵੀ ਵਰਤ ਸਕਦੇ ਹਾਂਗੇ।
ਲੋ ਜੀ, ਮੈਂ ਇਹਦੇ ਉੱਤੇ ਇਸ ਤਰ੍ਹਾਂ ਹੀ ਸੀਣਾ ਮਾਰ ਕੇ ਤੇ ਉਸ ਤੋਂ ਬਾਅਦ ਆਪਾਂ ਇੱਕ ਪੱਟੀ ਲਾਤੀ, ਪੱਟੀ ਨਾਲ ਆਪਾਂ ਇਹਨੂੰ ਫਿਨਿਸ਼ ਕਰਤਾ। ਉਹ ਦੇਖੋ ਜੀ, ਇਹ ਵੀ ਆਪਣੀ ਇੱਕ ਕੰਮ ਦੀ ਚੀਜ਼ ਬਣ ਕੇ ਤਿਆਰ ਹੋ ਗਈ। ਲੋ ਜੀ, ਹੁਣ ਮੈਂ ਤੁਹਾਨੂੰ ਇਸ ਤਰ੍ਹਾਂ ਬਣਾ ਕੇ ਦਿਖਾਉਂਦੀ ਹਾਂ ਜੀ। ਛੋਟਾ ਜਿਹਾ ਆਪਣੇ ਕੋਲੇ ਪੀਸ ਪਿਆ ਸੀ, ਉਹਨੂੰ ਆਪਾਂ ਇਸ ਤਰ੍ਹਾਂ ਤਹਿ ਲਾਈ। ਤਹਿ ਲਾਉਣ ਤੋਂ ਬਾਅਦ 7 ਕੁ ਇੰਚ ਇਹ ਕੱਪੜਾ ਸੀ ਆਪਣੇ ਕੋਲੇ, 7-7 ਇੰਚ ਨੂੰ ਇਸ ਤਰ੍ਹਾਂ ਨਿਸ਼ਾਨ ਨਾਲ ਘੁਮਾਉਂਦੇ ਹੋਏ ਆਪਾਂ ਗੋਲ ਆਪਣੇ ਕੋਲ ਇੱਕ ਪੀਸ ਗੋਲ ਤਿਆਰ ਹੋ ਜਾਊਗਾ ਗੋਲਾਈ ਵਾਲਾ। ਦੇਖੋ, ਇਹ ਆਪਾਂ ਤੁਹਾਨੂੰ ਵਰਤ ਕੇ ਦਿਖਾਵਾਂਗੇ ਬਾਅਦ ਵਿੱਚ, ਸਭ ਤੋਂ ਪਹਿਲਾਂ ਆਪਾਂ ਇਹ ਬਣਾ ਕੇ ਦਿਖਾਉਂਦੇ ਹਾਂ ਜੀ। ਇਸੇ ਤਰ੍ਹਾਂ ਆਪਾਂ ਇਹਨੂੰ ਵੀ ਸੀਨ ਲਾ ਦਾਂਗੇ। ਸੀਨ ਲਾਉਣ ਤੋਂ ਬਾਅਦ ਸਾਈਡ ਤੋਂ ਆਪਾਂ ਇਹਨੂੰ ਪਲਟਾ ਕੇ ਸਿੱਧਾ ਕਰ ਲਾਂਗੇ। ਲੋ ਜੀ, ਸਿੱਧਾ ਕਰਨ ਤੋਂ ਬਾਅਦ ਇਹ ਵੀ ਮੈਂ ਇੱਕ ਤੁਹਾਨੂੰ, ਇਹ ਵੀ ਆਪਣੇ ਕੰਮ ਦੀ ਬਹੁਤ ਚੀਜ਼ ਬਣੂਗੀ, ਇਹ ਤੁਹਾਨੂੰ ਆਪਾਂ ਬਾਅਦ ਚ ਦਿਖਾਵਾਂਗੇ। ਸਾਈਡ ਤੋਂ ਦੇਖੋ, ਮੈਂ 1-1 ਇੰਚ ਦੀ ਸਾਈਡ ਤੇ ਹੋਰ ਸੀਨ ਮਾਰ ਲਈ ਜੀ। ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਨਾ ਨਾਲਾ ਪਾਉਣ ਵਾਸਤੇ ਇਹਦੇ ਵਿੱਚ ਸੁਰਾਖ ਕਰ ਲਏ, ਥੋੜਾ ਜਿਹਾ ਕੈਂਚੀ ਨਾਲ ਕੱਟ ਕੇ ਕੱਪੜਾ। ਜੇ ਉਹਦੇ ਵਿੱਚ ਦੇਖੋ, ਜਿਹੜੀ ਆਪਾਂ ਸੀਨ ਲਾਈ ਸੀ, ਉੱਥੋਂ ਇਹ ਆਪਣਾ ਇੱਕ ਡੋਰੀ ਪਾਉਣ ਵਾਸਤੇ ਨਾ ਤਿਆਰ ਹੋ ਗਿਆ ਜੀ। ਜਿਵੇਂ ਆਪਾਂ ਲਾਸਟਿਕ ਵੀ ਇਹਦੇ ਵਿੱਚ ਪਾ ਸਕਦੇ ਹਾਂ, ਪਰ ਮੈਂ ਪਾ ਰਹੀ ਸੀ ਡੋਰੀ ਇਹਦੇ ਵਿੱਚ ਇਸ ਤਰ੍ਹਾਂ ਹੀ ਨਾਲੇ ਟਾਈਪ ਬਣਾ ਕੇ, ਤੇ ਇੱਥੇ ਦੇਖੋ ਟਾਈਟ ਹੋ ਜਾਊਗਾ ਇਹਦੇ ਨਾਲ। ਉੱਪਰੋਂ ਆਪਾਂ ਗੰਢ ਮਾਰ ਕੇ ਇਹਨੂੰ ਪੱਕਾ ਕਰ ਦਿੰਦੇ ਹਾਂ। ਇਹ ਮੈਂ ਤੁਹਾਨੂੰ ਇੱਕ ਵਾਰ ਬਣਾ ਕੇ ਦਿਖਾਉਂਦੇ ਹਾਂ, ਵਰਤ ਕੇ ਬਾਅਦ ਚ ਦਿਖਾਵਾਂਗੇ। ਲਓ ਜੀ, ਇਹ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਇਹ ਆਪਾਂ ਤੁਹਾਨੂੰ ਬਾਅਦ ਵਿੱਚ ਵਰਤ ਕੇ ਦਿਖਾਵਾਂਗੇ। ਇਸੇ ਤਰ੍ਹਾਂ ਆਪਣੇ ਕੋਲੇ ਥੋੜਾ ਜਿਹਾ ਕੱਪੜਾ ਹੋਰ ਬਚ ਗਿਆ ਜੀ। ਜਿਵੇਂ ਆਪਾਂ ਹੱਥ ਦੀ ਮਦਦ ਨਾਲ ਹੀ ਦੇਖੋ ਇਸ ਤਰ੍ਹਾਂ ਥੋੜਾ ਜਿਹਾ ਨਾ ਹੱਥ ਦੇ ਆਈਡੀਆ ਜਿਹਾ ਹੋ ਜਾਊਗਾ ਆਪਾਂ ਨੂੰ। ਹੱਥ ਦਾ ਇੱਕ ਨਿਸ਼ਾਨ ਲਾ ਕੇ ਨਾ ਆਪਾਂ ਸਾਈਡ ਤੇ ਥੋੜਾ ਜਿਹਾ ਆਪਾਂ ਇਹਦੇ ਉੱਤੇ ਤਿਰਛੇ ਜਿਹੇ ਸੀਨ ਮਾਰ ਦਾਂਗੇ, ਵਿਚਾਲੋਂ ਥੋੜੀ ਜਿਹੀ ਗੋਲਾਈ ਜਿਹੀ ਦੇ ਕੇ। ਇੱਕ ਇਹ ਇਸ ਤਰ੍ਹਾਂ ਆਪਣੇ ਕੋਲੇ ਡਸਟਰ ਬਣ ਜਾਊਗਾ। ਆਪਾਂ ਸਪੰਜ ਪਾਤੀ ਸੀ ਇਹਦੇ ਵਿੱਚ। ਦੇਖੋ, ਸਪੰਜ ਪਾਉਣ ਤੋਂ ਬਾਅਦ ਉਦੋਂ ਬਾਅਦ 'ਚ ਮੈਂ ਇੱਕ ਪੈਰ ਪੈਰ ਦੀ ਸੀਨ ਇਹਦੇ ਉੱਤੇ ਹੋਰ ਲਾਤੀ। ਛੋਟੀ ਜਿਹੀ ਆਪਾਂ ਪੱਟੀ ਲੈਤੀ, ਉਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਲਾਸਟਿਕ। ਇਸੇ ਤਰ੍ਹਾਂ ਆਪਾਂ ਲਾਸਟ ਨੂੰ ਵੀ ਦੇਖੋ ਪਾ ਕੇ ਉਸ ਤੋਂ ਬਾਅਦ ਸਾਈਡਾਂ ਤੇ ਇਹਨੂੰ ਅਟੈਚ ਕਰਤਾ ਜੀ ਇਸ ਤਰ੍ਹਾਂ। ਇਹ ਬਣ ਗਿਆ ਡਸਟਰ। ਲੋ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਕਿ ਆਪਾਂ ਜਿਹੜੀਆਂ ਚੀਜ਼ਾਂ ਬਣਾਈਆਂ ਸੀ ਉਹਨੂੰ ਕਿਵੇਂ ਵਰਤ ਸਕਦੇ ਆਂਗੇ। ਲਓ ਜੀ, ਸਭ ਤੋਂ ਪਹਿਲਾਂ ਮੈਂ ਜਿਹੜਾ ਇਹ ਹੈੱਡ ਟਾਵਲ ਸੀ ਆਪਣੇ ਕੋਲੇ, ਆਪਾਂ ਤੁਹਾਨੂੰ ਇਹ ਵਰਤ ਕੇ ਦਿਖਾਉਣੇ ਆ। ਜਿਹੜਾ ਆਪਾਂ ਹੈੱਡ ਟਾਵਲ ਬਣਾਇਆ ਸੀ, ਇਸੇ ਤਰ੍ਹਾਂ ਦੇਖੋ ਇਹ ਬਹੁਤ ਹੀ ਵਧੀਆ ਰਹਿੰਦਾ ਹੈ ਗਿੱਲੇ ਵਾਲਾਂ ਵਾਸਤੇ ਤੇ ਕੱਪੜਾ ਵੀ ਬਹੁਤ ਵਧੀਆ ਜੀ, ਬਹੁਤ ਜਲਦੀ ਇਹ ਪਾਣੀ ਨੂੰ ਸੋਖਦਾ। ਇਸ ਤਰ੍ਹਾਂ ਦੇਖੋ ਆਪਾਂ ਗਿੱਲਾ ਕੋਈ ਵੀ ਆਪਾਂ ਛਿੱਟੇ ਮਾਰ ਕੇ, ਟੇਬਲ ਹੁੰਦਾ ਜਿਵੇਂ ਸ਼ੀਸ਼ੇ ਵਾਲਾ, ਇਸ ਤਰ੍ਹਾਂ ਆਪਾਂ ਡਸਟਰ ਨਾਲ ਇਹਨੂੰ ਸਾਫ਼ ਕਰ ਸਕਦੇ ਹਾਂ ਜੀ। ਦੇਖੋ, ਹੱਥ ਵਿੱਚ ਚੰਗੀ ਤਰ੍ਹਾਂ ਫਿੱਟ ਹੋ ਜਾਂਦਾ। ਤੇ ਇਸੇ ਤਰ੍ਹਾਂ ਦੇ ਦੇਖੋ ਜਿਹੜਾ ਆਪਾਂ ਇਹ ਬਣਾਇਆ ਸੀ ਜੀ ਗੋਲ, ਤੇ ਇਹ ਮੈਂ ਬਣਾਇਆ ਇਸ ਤਰ੍ਹਾਂ ਜਿਵੇਂ ਕਿ ਦੇਖੋ ਆਪਾਂ ਕੰਧਾਂ ਤੇ ਦੇਖੋ ਫਲੈਕਸ ਵਗੈਰਾ ਲੱਗੀਆਂ ਹੁੰਦੀਆਂ ਨੇ, PVC ਵਗੈਰਾ ਲੱਗੀ ਹੁੰਦੀ ਆ, ਉੱਥੇ ਆਪਣਾ ਹੱਥ ਨਹੀਂ ਜਾਂਦਾ। ਗਿੱਲਾ ਕਰਕੇ ਇਹਦੇ ਉੱਤੇ ਚੜ੍ਹਾ ਕੇ ਆਪਣੀਆਂ ਕੰਧਾਂ ਦੀਵਾਰਾਂ ਆਪਾਂ ਕਿਵੇਂ ਮਰਜ਼ੀ ਸਾਫ਼ ਕਰ ਸਕਦੇ ਹਾਂ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਦੇਖੋ, ਇਹਦੇ ਨਾਲ ਆਪਣੀ ਬਹੁਤ ਹੀ ਵਧੀਆ ਸਫਾਈ ਹੋ ਜਾਂਦੀ ਜਿੱਥੇ ਕਿ ਆਪਣਾ ਹੱਥ ਨਹੀਂ ਜਾਂਦਾ।